ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਰੋਟਾਵੇਟਰ ਦਾ ਕਰਾਊਨ ਕਰ ਰਹੇ ਹਾਂ ਚੇਂਜ। ਕਰਾਊਨ ਗਿਆ ਟੁੱਟ, ਬੈਰਿੰਗ ਗਏ ਟੁੱਟ, ਘਰੇ ਹੀ ਕਰ ਰਹੇ ਹਾਂ ਚੇਂਜ। ਸੁਖਜਿੰਦਰ ਸਿੰਘ ਮਿਸਤਰੀ ਨਾਲ ਹੈਲਪਰ, ਫਾਦਰ ਸਾਹਿਬ ਹੈਲਪਰ ਨੇ ਮੇਰੇ। ਮਿਸਤਰੀ ਤਾਂ ਮੈਂ ਹੀ ਆ ਬੜਾ। ਨਟ ਖੋਲ੍ਹੋ ਨਟ। ਬੈਰਿੰਗ ਟੁੱਟ ਗਿਆ ਸੀਗਾ ਕਣਕ ਬੀਜਣ ਤੋਂ ਬਾਅਦ। ਅੱਜ ਕਰਦੇ ਹਾਂ ਚੇਂਜ, ਸਰਵਿਸ ਕਰਨੀ ਪੈਣੀ ਹੈ ਇਹਦੀ। ਬੈਰਿੰਗ ਕਰਾਂਗੇ ਚੇਂਜ ਇਹਦਾ, ਸਮਾਨ ਲਿਆਂਦੇ, ਬੈਰਿੰਗ ਟੁੱਟ ਗਿਆ। ਬੈਰਿੰਗ ਦਾ ਦੇਖੋ ਕਿਆ ਹਾਲ ਬਣ ਗਿਆ, ਬੈਰਿੰਗ ਦਾ ਤਾਂ ਚੂਰਾ ਹੀ ਬਣ ਗਿਆ, ਬੈਰਿੰਗ ਦਾ ਚੂਰਾ। ਗੋਲੀਆਂ ਨੌ ਨਿਕਲੀਆਂ ਏ। ਉਹ ਆ ਰੇਹੜੀ ਦੀ ਕੌਣ ਪਰਾਂ ਦੇਖੀਂ ਮਾੜੀ ਜਿਹੀ। ਉਹ ਪਿਆ ਜਿਹੜਾ ਵੇਲਣਾ ਜਿਹਾ ਕਰਾਊਨ ਪਰਲਾ, ਹੈਂ? ਉਹ ਹੈ ਦੇਖ ਲੈ ਕੌਣ, ਉਹਦੇ ਹਿਸਾਬ ਨਾਲ ਪਤਾ ਲੱਗ ਜੂਗਾ ਵੀ ਕਿੰਨੀ ਕੁ ਬੈਰਿੰਗ ਉਹ ਹੈ।
ਤੂੰ ਆਹ ਕੌਣ ਲੈ ਜਾ ਸਾਫ਼ ਕਰਕੇ ਬਸ, ਬੈਰਿੰਗ ਇੱਧਰ ਦੇਖ ਕੇ ਲੈ।
ਆਹ ਵਾਲੀ ਕੌਣ ਤੀ ਹੈ ਨਹੀਂ ਉੱਧਰ ਲੱਗੀ ਵੀ।
ਹਾਂ।
ਆ ਵੀ ਲੈ ਕੇ ਜਾਣੀ ਪੈਣੀ ਆ, ਆਹ ਬੈਰਿੰਗ ਵੀ ਲਿਆਉਣਾ ਏ।
ਆਹ ਸ਼ੈਂਡਲ ਕੱਢ ਦੇਣਾ ਬਸ ਹੁਣ, ਬਸ ਆਹ।
ਆਹ ਕੌਣ ਵੀ ਕੱਢ ਫਿਰ।
ਪੱਟ ਹੋ ਗਈ ਆ ਤਾਂ।
ਕੌਣ ਆਹੀ ਰੱਖਣੀ? ਕੌਣ ਦਾ ਆ ਵੀ ਪੱਟ ਫਿਰ ਕੌਣ। ਆਹ ਵਾਲੀ ਕੌਣ ਵੀ ਪੱਟ ਦੇ, ਫਿਰ ਦੋ ਬੈਰਿੰਗ ਲਿਆਉਂਗਾ ਨਾ, ਆਹ ਕੌਣ ਪੱਟ।
ਜੇ ਲਾਗ ਰਹੀ ਨਹੀਂ ਫਿਰ ਕਾਹਨੂੰ ਪੱਟਣੀ ਹੈ?
ਲੈ, ਬੈਰਿੰਗ ਨਾਲ ਦੇ ਸਪੈਸ਼ਲ ਜਾਂ ਨਾਮ, ਉਹ ਐਵੇਂ ਤਾਂ ਬੈਰਿੰਗ ਵੀ NBC ਦੇ ਪਾਉਣੇ ਪੈਣੇ ਆ ਨੀ।
ਹੁਣ ਕਾਹਦੇ ਪਾਊਂਗਾ ਤੂੰ?
ਭੈਣ ਚੋ ਬੈਰਿੰਗ ਹੀ ਬਹੁਤ ਮਹਿੰਗੇ ਆਣੇ ਇਹਦੇ ਤਾਂ।
ਡਿਸਪੋਜ਼ਲ ਪਾ ਦੇ।
ਡਿਸਪੋਜ਼ਲ ਤਾਂ ਚੱਲ ਗਏ। ਕਿਆ ਪਤਾ ਹੁਣ ਕਿੰਨੇ ਦਾ, 2000 ਦਾ ਬੈਰਿੰਗ ਨਾ ਹੋਵਾ। ਹਾਂ, ਬੈਰਿੰਗ ਲਿਆਣੇ ਪੈਣੇ।
ਪਟਿਆਲਾ ਬੈਰਿੰਗ ਵਾਲੇ ਤੇ ਲਿਆ।
NBC ਦੇ ਬੈਰਿੰਗ ਰਾਜਪੁਰੇ ਤੇ ਮਿਲੂੰਗੇ।
ਉਹ ਤਾਂ ਲੈ ਜਾ, ਹਾਂ, ਉਹ ਪਲੇਟ ਸਾਫ਼ ਕਰ ਲੈ ਜਾ। ਉਹਨਾਂ ਕੋਲ ਕੂਲਰ ਜਿਹਾ ਹੁੰਦਾ ਏ।
ਆਹ ਲਿਖਿਆ ਵਾ ਦੇਖੋ, ਕਿਹੜੀ ਕੰਪਨੀ ਦੇ ਬੈਰਿੰਗ ਆ, ਜੱਗੀ ਵਾਲੇ ਦਾ NBC ਦੇ ਹੁੰਦੇ ਮੈਂ ਬੈਰਿੰਗ।
ਉਹ
200 ਨੰਬਰ, 209 ਨੰਬਰ ਬੈਰਿੰਗ ਹੈ।
ਉਹਨਾਂ ਪੱਟ ਦੇਣਾ ਕੂਲਰ ਜੇ ਗੱਲ ਉਹ।
ਹੈਂ?
ਕੂਲਰ ਜਿਹਾ ਹੁੰਦਾ ਉਹਨਾਂ ਕੋਲ।
ਕੋਈ ਕੂਲਰ ਪਾਰਲਰ ਜਾਣੀ, ਤੂੰ ਪੱਟ ਦੇ ਇਹਨੂੰ, ਇੱਧਰ ਤੇ ਮਾਰ।
ਪੱਟਣਾ, ਪਲੇਟ ਤੋੜਨੀ ਸੱਟ ਮਾਰ ਕੇ।
ਹਾਂ।
ਕੂਲਰ ਜਿਹਾ ਹੁੰਦਾ ਕਾਂ ਵਿੱਚ ਫਸਾ ਕੇ ਨਾ ਬਸ।
ਨਾਲੇ ਆਹ ਜੈਨ ਵੀ ਆ ਜਾਊਗਾ ਇਹਦਾ।
ਆਹੋ, ਫਿਰ ਪਲੇਟ ਲੈ ਜਾ ਨਾਲ।
ਆ ਵੀ ਖੋਲ੍ਹ ਪਲੇਟ ਇਹਦੀ ਵੀ, ਇਹਦੀ ਵੀ ਨਾਲ ਸੀਲ ਪਵਾ ਲਿਆਉਂਗਾ। ਇਹਦੀ ਵੀ ਨਾਲੇ ਲੈ ਜਾਂਦਾ, ਇਹਦੀ ਵੀ ਆਹ, ਇਹਦਾ ਤਾਂ ਪੱਟ ਦੇ ਯਾਰ।
ਕਿਆ ਪੱਟ ਦਵਾਂ?
ਆਹ ਬੈਰਿੰਗ ਦਾ ਪੱਟ ਦੇ। ਆਹ ਤਾਂ ਪੱਟਣਾ ਪੈਣਾ, ਆਹ ਵਾਲਾ ਤਾਂ, ਆਹ ਤਾਂ ਪੱਟ।
ਆ ਵੀ ਹੁਣ ਤੈਨੂੰ ਸਾਰਾ ਹੀ ਕੱਢਣਾ ਪੈਣਾ।
ਕਿਸ ਤਰ੍ਹਾਂ? ਆਹ ਤਾਂ ਬਾਹਰ ਨੂੰ ਪਲੇਟ ਨਿਕਲ ਜਾਣੀ ਬਸ, ਸਾਰਾ ਕਾਹਤੇ ਕੱਢਣਾ? ਪਲੇਟ ਨਿਕਲ ਜਾਣੀ ਬਾਹਰ ਨੂੰ ਬਸ। ਪਲੇਟ ਮੇਂ ਸੀਲ ਹੈ।
ਸੀਲ ਵੀ ਹੋਊ, ਫਿਰ ਬੈਰਿੰਗ ਵੀ ਹੋਊ ਖਬਰ।
ਨਾ, ਬੈਰਿੰਗ ਤਾਂ ਠੀਕ ਹੈ, ਬੈਰਿੰਗ ਇਹਦਾ ਢਿੱਲੇ ਨਹੀਂ ਹੈਗੀ, ਬੈਰਿੰਗ ਤਾਂ ਠੀਕ ਹੈ।
ਉਹ ਫਿਰ ਬੈਰਿੰਗ ਪੱਟ ਕੇ ਸੀਲ ਪਊ।
ਉਹ ਬਾਹਰ ਤਾਂ ਸੀਲ ਪਾਈ ਵੀ ਆ। ਫਿਰ ਢੱਕਣ ਵਾ।
ਫਿਰ ਪਲੇਟ ਕਾਹਤੇ ਪੱਟਦਾ ਹੈ?
ਪਲੇਟ ਖੁੱਲ੍ਹ ਕੇ ਸੀਲ ਪਊਗੀ।
ਜਾਂ ਇਹ ਸੀਲ ਇਹਦੇ ਵਿੱਚ ਜਿਸ ਤਰ੍ਹਾਂ ਹੋਈ, ਇਸ ਤਰ੍ਹਾਂ ਹੋਈ ਫੇਰ?
ਨਹੀਂ ਹੁੰਦੀ। ਮਿਸਤਰੀ ਮੈਂ ਆ ਕਿ ਤੂੰ ਆ?
ਪਹਿਲਾਂ ਦਾਦੂ ਮਿਸਤਰੀ ਹੋਇਆ ਕਰਦਾ ਤਾ।
ਮੈਂ ਆ ਮਿਸਤਰੀ ਪੁੱਤ। ਇਹ ਸਾਡਾ ਸਹਿਜਵੀਰ ਸਿੰਘ, ਸਿੱਖ ਲੈ ਕੰਮ, ਠੀਕ ਹੈ? ਆਹੀ ਕੰਮ ਕਰਨਾ ਤੈਂ ਵੀ ਮੇਰੇ ਨਾਲ। ਡੈਡੀ, ਨਟ ਕਿੱਧਰ ਰੱਖੇ ਤੇ?
ਇਹ ਪਈ।
ਉਹ ਮੈਂ ਪਾ ਦੇ, ਉਹ ਮੈਂ ਪਾ ਦੇ ਨਟ।
ਮੈਂ ਰਲਣਾ ਜਾਵਾਂ ਦੂਈ ਪਲੇਟ ਗੈਲ।
ਸੇਮ ਹੀ ਤਾਂ ਹੈ, ਰਲਣੇ ਨੂੰ ਕਿਆ, ਉੱਡੇ ਉੱਡੇ ਹੀ ਹੈ।
ਅਸੀਂ ਰੱਖ ਦੇ, ਕਿੱਥੇ ਨਹੀਂ ਖਾਂਦਾ ਕੋਈ।
ਇੱਕ ਨਟ ਰਹਿ ਗਿਆ। ਸਾਰੀ ਲੈ ਕੇ ਜਾਣਾ ਪੈਣਾ, ਉਹ ਢੱਕਣ ਜਿਹਾ ਵੀ ਲੈ ਜਾਊਂਗਾ ਨਾਲ, ਉਹਦਾ ਵੀ ਜੈਨ ਲਿਆਉਂਗਾ ਰੱਖ ਕੇ, ਕਿ ਨਹੀਂ?
ਸਾਰੇ ਹੀ ਲੈ ਜਾ ਸਾਡੇ। ਇਹਨਾਂ ਚੈੱਕ ਨਟ ਲੱਗਿਆ ਵਾ, ਚੈੱਕ ਨਟ ਖੁੱਲਦਾ ਵੀ ਖੁੱਲ ਜਾਊਗਾ।
ਕਿੱਥਾ ਲੱਗਿਆ ਵਾ ਚੈੱਕ ਨਟ? ਫਿਰ ਹੁਣ ਮੈਂ ਤੈਨੂੰ ਕਿਆ ਕਹਿ ਰਿਹਾ ਥਾ ਵੀ ਆਹ ਘੜਾ ਜਿਹਾ ਬਾਹਰ ਆਪਾਂ ਨੇ ਕਿਆ ਕਰਨਾ ਪਰ ਘੜਾ?
ਕੱਢਣਾ ਤਾਂ ਦੁਬਾਰਾ ਚੂੜੀਆਂ ਖਰਾਬ ਕਰਨੀਆਂ, ਹੁਣ ਸਮਕਟੀ ਜਾ ਵਾ ਸਹੀ।
ਹੋਰ ਉਹਦਾ ਲੋੜ ਹੀ ਨਹੀਂ ਆਪਾਂ ਨੂੰ, ਪਰ ਜਦ ਬੈਰਿੰਗ ਬੂਰਿੰਗ ਪਾਣਾ ਫਿਰ ਕਿਸੇ ਦਿੱਕਤ ਨਾ ਦਵਾ।
ਕੋਈ ਨਹੀਂ ਦਿੱਕਤ ਹੋਊਗੀ। ਜਿਸ ਤਰ੍ਹਾਂ ਪਿਆ ਐ ਟੇਢਾ ਹੋ ਜਾਣਾ, ਇੱਕ ਹੋ ਜਾਣਾ।
ਪਰਾਂ ਤੇ ਪਾ ਦੂੰਗੇ, ਹਨੀ?
ਪਾ ਲੈ, ਸੱਟ ਲੈ।
ਮਾਰ ਸੱਟ ਇਹਦੇ ਪਰ ਛੈਣੀ, ਉਹ ਛੈਣੀ ਲਿਆ ਉੱਥੇ ਛੈਣੀ। ਟੂਲ ਮੈਂ ਛੈਣੀ। ਛੈਣੀ ਨਾਲੇ ਕਰ ਲੈ, ਪੁੱਠਾ ਸਿੱਧਾ ਅਲਾਈਨਮੈਂਟ ਰਾਹੀਂ ਲੈ ਜਾਵਾ। ਆ ਗਿਆ, ਲੈ ਤਾਂ ਬਸ ਆ, ਬਸ ਮੈਂ ਤੈਨੂੰ ਕਿਹਾ ਤਾਂ ਸੀਲ ਏ ਪੈਣੀ, ਇਹ ਤਾਂ ਬਾਹਰ ਤੇ ਪੈ ਜਾਣੀ। ਬਸ ਸੀਲ, ਇਹ ਤਾਂ ਬੈਰਿੰਗ ਵੀ ਦੂਆ ਹੀ ਲੱਗਦਾ।
ਨਾ, ਇਹ ਹੀ ਹੈ।
ਬੈਰਿੰਗ ਇਹਦਾ ਠੀਕ ਹੈ ਨੀ? ਨਹੀਂ ਡੈਡੀ ਸੀਲ।
ਠੀਕ ਹੈ, ਬਸ ਸੀਲ ਪਾ ਦੀ, ਹੋਰ ਕਿਆ ਇਹਦੇ ਮੈਂ ਬਸ ਹੁਣ ਕਾਹਨੂੰ ਛੇੜਦਾ।
ਬਸ ਠੀਕ ਹੈ, ਤੇ ਉਹ ਸੀਲ ਪਾਉਣੀ ਆ ਬਸ। ਆਹ ਸੀਲ ਪਾ ਦੂੰਗੇ, ਗਰੀਸ ਭਰ ਦੂੰਗੇ ਨਾਲੇ ਇਹਦੇ ਮੈਂ ਮੂਹਰਾ।
ਗਰੀਸ ਕੇ ਅੰਦਰ ਤੇਲ ਆਪੇ ਜਾਂਦਾ ਇਹਨੂੰ।
ਤੇਲ ਕਿੱਥਾ ਜੇ ਪਹਿਲਾਂ ਗਿਆ ਪਤਾ ਨਹੀਂ ਤੇਲ। ਆ ਇੰਨੀ ਕੁ ਸੀਲ ਲੀਕ ਕਰਦੀ ਹੈ ਕਿਆ?
ਹੋਰ ਆਹੀ ਸੀਲ ਆ, ਹੋਰ ਕਿਆ।
ਪੱਟ ਫਿਰ ਸੀਲ ਆਹ। ਆਹ ਤਾਂ ਪੱਟ ਦੇ ਸੀਲ।
ਉਹ ਸੀਲ ਪੱਟਣ ਨੂੰ ਕੀ ਲੱਗਦਾ ਇਹਨੂੰ, ਲੈ।
ਕਿਆ ਹਾਲ ਕਰਦਾ ਏ? ਦੂਏ ਤਰ੍ਹਾਂ ਪੱਟ ਆ ਪੈਪ ਜੇ ਨਾਲ, ਦੂਏ ਪਰਲੀ ਸਾਈਡ।
ਆਇਓ ਪੱਟ ਨੂੰ ਬਾਹਰ ਨੂੰ ਆਣੀ ਆਊਗੀ, ਕਿਧਰ ਨੂੰ ਟਿੱਕਾ ਲਾਉਣਾ ਪੈਣਾ ਹਟ ਰਹੋ।
ਇਹਦੇ ਪਰ ਰੱਖ ਦੇ। ਸਾਈਡ 'ਤੇ ਕਿੱਧਰ ਮਾਰਾ, ਸਾਈਡ 'ਤੇ ਮਾਰ। ਬਸ ਆ ਗਈ। ਬਸ ਆ ਸੀਲ ਹੈ। ਇਹਨੂੰ ਵੀ ਲੈ ਜੂੰਗਾ ਨਾਲ, ਇਹਨੂੰ ਤਾਂ ਜੈਨ ਠੀਕ ਹੈ ਇਹਦੇ ਤਾਂ। ਕਿਆ ਕਹਿੰਦਾ?
ਇਹ ਤਾਂ ਜੈਨ ਠੀਕ ਹੈ।
ਇਹਨੂੰ ਤਾਂ ਨਾਲੇ ਸੀਲ ਵੀ ਲੱਗ ਜਾਣੀ ਹੈ।
ਲੈ ਬਸ ਆਏ ਲੱਗ ਗਰੀਸ ਲੱਗ ਗਿਆ ਤਾਂ ਠੀਕ ਹੈ।
ਦੇਖੀ ਕਿਆ ਨੰਬਰ ਹੈ
ਮੈਂ ਜੈਨ ਹੀ ਨਹੀਂ ਪਾਇਆ ਵਾ ਖਬਰ ਹੈ।
ਪਾਇਆ ਵਾ ਤਾਂ ਜਦ ਟੁੱਟਿਆ ਨਹੀਂ, ਜੈਨ ਪਾਇਆ ਵਾ।
ਜਦ ਆਪੇ ਸੈੱਟ ਹੋ ਜਾਣਾ, ਮਾੜਾ ਮਾੜਾ ਗਰੀਸ ਲਾ ਦੇਣਾ ਜਿੱਥੇ ਜਿੱਥੇ, ਆਪੇ ਸੈੱਟ ਹੋ ਜਾਣਾ। ਸੀਲ ਲਿਆ ਬਸ, ਆ ਲਿਆ, ਬੈਰਿੰਗ ਲਿਆ, ਹੋਰ ਕਿਆ।
ਔਰ ਪੱਟ ਦੇ ਬੈਰਿੰਗ, ਬਾਹਰਲੀ ਸਾਈਡ ਤੇ ਪੱਟ ਦੇ, ਬੈਰਿੰਗ ਲੈ ਜਾਂਦਾ। ਛੈਣੀ ਚੱਕ ਲਓ ਥੱਲੇ ਟੂਲ ਮਾ, ਛੈਣੀ ਪਈ ਤਾਂ ਹੈ, ਛੈਣੀ ਮਾਰਨੀ ਬਣੀ।
ਮਾਰਤਾ ਜਾ, ਕਿਉਂ ਲੱਗੀ ਵੀ ਤੇਰੇ?
ਕਰਾਉਣਾ ਨਹੀਂ ਆ। ਹੋਰ ਕਿਆ ਹੈ?
ਇਹ ਤਾਂ ਚੱਲ ਸਕਦਾ ਹੈ।
ਉਹ ਰਹਿਣ ਦੇ ਤੂੰ, ਐਡਾ ਕਿਹੜਾ ਪੱਟਾ ਹੱਥ ਕਾਲੇ ਕਰਾ ਤੂੰ, ਪਾ ਦੇ ਨਵਾਂ ਕਿਤੇ ਨਹੀਂ। ਟੁੱਟਿਆ ਪਤਾ ਪਿਆ, ਦਾਗੀ ਬੈਰਿੰਗ ਪਿਆ ਯਾਰ। ਬਾਰ ਬਾਰ ਇਸ ਨੂੰ ਪੱਟੀ ਜਾਉਂਗੇ ਫਿਰ। ਦੋ ਬੈਰਿੰਗ ਇਹਦੇ ਪਾ ਜ਼ਿਆਦਾ ਜ਼ੋਰ ਪੈਂਦਾ ਇਹਦਾ ਮਤਲਬ।
ਕੋਈ ਜ਼ੋਰ ਨਹੀਂ ਪੈਂਦਾ, ਸਾਰੇ।
ਹੈਂ?
ਕੋਈ ਜ਼ੋਰ ਨਹੀਂ
ਯਾਰ ਹੁਣ ਤਾਂ ਪੱਟਣਾ ਹੈ ਨਾ ਬੈਰਿੰਗ ਨੂੰ ਇਹਨਾਂ ਨੇ, ਜਦੇ ਖਿੰਡ ਜਾਣਾ ਸਾਰਾ। ਦੇਖ, ਦੇਖ ਕਿਸ ਤਰ੍ਹਾਂ ਲੈ, ਕਿਸ ਤਰ੍ਹਾਂ ਲੈ, ਝੁੱਲੇ ਤਾਂ ਖਾ ਰਿਹਾ ਬੈਰਿੰਗ। ਦਾਗੀ ਹੋਇਆ ਪਿਆ ਬੈਰਿੰਗ ਤਾਂ। ਹੈਂ? ਇੰਨਾ ਤਾਂ ਖੁੱਲ੍ਹਾ ਹੈ ਟੂਲ। ਕਿੰਨਾ ਖੁੱਲ੍ਹਾ ਟੂਲ ਆ, ਕਿੰਨੇ ਸੋਹਣੇ ਸੋਹਣੇ ਤਰੀਕੇ ਨਾਲ ਟੂਲ ਲੱਗਿਆ ਵਾ। ਕਿ ਨਹੀਂ ਬਈ ਸਹਿਜ? ਠੀਕ ਲੱਗਿਆ ਵਾ। ਚਲੋ ਜੀ, ਫਿਰ ਅਸੀਂ ਸਮਾਨ ਸਮੂਨ ਪੱਟ ਕੇ ਫਿਰ ਮਿਲਦੇ ਹਾਂ। ਆਹ ਲਓ ਜੀ, NBC ਦੇ ਬੈਰਿੰਗ ਲਿਆਂਦੇ ਆਪਾਂ ਨਾ। NBC ਦੇ ਬੈਰਿੰਗ ਪਾਉਂਗੇ ਇਹ 'ਚ। ਇਹ ਸੀਲਾਂ ਲੱਗੀਆਂ ਇਹਦੀਆਂ, ਦੋ ਸੀਲਾਂ ਪਾਉਂਗੇ, ਡਬਲ ਕਰ ਦੇਣੀ ਇਸ ਵਾਰੀ ਸੀਲ। ਪਹਿਲਾਂ ਇੱਕ ਸੀਲ ਤੀ ਇੱਧਰ ਇੱਧਰ, ਹੁਣ ਕਰ ਦੇਣੀ ਅਸੀਂ ਆਪਣੇ ਇੱਧਰ ਅੰਦਰ ਵੀ ਪਾਣੀ, ਡਬਲ ਸੀਲ ਕਰ ਦੇਣੀ। ਡਬਲ ਸੀਲ ਕਰਕੇ ਆਹ ਕੌਣ ਬਰਾਬਰ ਠੋਕੀ ਐਨ ਦੇਖ, ਠੀਕ ਹੈ। ਤੇ ਪੁਰਾਣਾ ਸਮਾਨ ਪਲਟ ਤਿਆ ਸਾਰਾ। ਕੋਈ ਕੰਮ ਵਧੀਆ ਕਰਦੇ ਹੁੰਦੇ ਸੀ ਜਿਹੜਾ ਵੀ ਅਸੀਂ ਕਰਦੇ, ਫਿਰ ਤੈਨੂੰ ਹੱਥ ਚੰਗੇ ਹੀ ਲਾ ਦਿੰਦੇ ਫਿਰ ਅਸੀਂ ਤਾਂ। NBC ਦੇ ਬੈਰਿੰਗ ਪਾਏ ਆ, ਦੇਖ ਲੈ, NBC ਦੇ ਬੈਰਿੰਗ ਪਾਏ ਆ ਐਨ। ਆਹ ARB ਦੇ ਦੇ ਰਿਹਾ ਤਾ ਉਹ, ARB ਦੇ ਸਸਤੇ ਤੇ। ਉਹ ਬੋਲਿਆ, ਕਹਿੰਦਾ, ਮੈਂ ਕਿਹਾ ARB ਦਾ ਨਾ ਪਾ ਦੇਵਾਂ? ਕਹਿੰਦਾ ਜੇ ਵਧੀਆ ਹੁੰਦੇ ਫਿਰ ਕਿਆ ਫਾਇਦਾ, ਇੱਕੇ ਵਾਰੀ ਪਾ ਦੇ ਚੱਜ ਦੇ। ਮੈਂ ਕਿਹਾ ਲੈ ਫਿਰ NBC ਦੇ ਹੀ ਪਾਵਾਂਗੇ। NBC ਦੇ ਉੱਤੇ ਤਾਂ ਕੋਈ ਬੈਰਿੰਗ ਨਹੀਂ ਹੈ, ਹਨੀ ਨਾ। SKF ਵੀ ਥੱਲਾ ਏ, ARB ਥੱਲਾ। ਟੌਪ ਕੁਆਲਿਟੀ ਜਿਹੜੀ ਸਾਡੇ ਕੋਲ ਚੀਜ਼ ਹੁੰਦੀ ਆ, ਉਹ ਟੌਪ ਕੁਆਲਿਟੀ ਉਹ ਰੱਖਦੇ ਆ ਜੀ। ਹੁਣ ਕਿਸੇ ਦਿਨ ਜਦੋਂ ਟਰੈਕਟਰ ਦੀ ਸਰਵਿਸ ਕਰਾਂਗਾ, ਤੁਹਾਨੂੰ ਉਹ ਵੀ ਦਿਖਾਵਾਂਗਾ। ਹਾਂ, ABC ਤੇ ਵੀ ਉੱਪਰ, ABC ਵੀ ਥੱਲਾ, NBC ਸਭ ਤੇ ਵਧੀਆ ਏ। असली बैरिंग की पहचान कैसे करें? बैरिंग पर अंकित नौ अंकों को कोड को ਡੱਬੇ ਕੇ SMS ਕਰ ਸਕਦੇ ਆ। ਕਹਿੰਦੇ ਭਾਈ ਜਿਹੜੇ ਨੌ ਅੰਕ ਆ, ਅਸਲੀ ਹੋਆ ਜੀ, ਅਸਲੀ ਹੈ। ਬਾਕੀ ਤੁਹਾਨੂੰ ਜਦ ਜੋੜਦੇ ਨਾ ਫਿਰ ਦਿਖਾਵਾਂਗਾ ਮੈਂ। ਵਧੀਆ CL ਲਿਆਂਦਾ, CL ਵੀ ਵਧੀਆ ਲਿਆਂਦਾ ਕੰਪਨੀ ਦਾ, ਉਹ ਵੀ ਦਿਖਾਵਾਂਗਾ ਤੁਹਾਨੂੰ। ਕੰਮ ਐਨ ਟਿੱਚ ਕਰਨਾ ਆਪਾਂ ਨਾ, ਮਾੜਾ ਨਹੀਂ ਕਰਨਾ। ਉਹ ਜੀ ਚੈੱਕ ਕਰ ਲਿਆ ਆਪਾਂ ਨਾ, ਸਹੀ ਐਨ ਸੀਲਾਂ ਸੂਲਾਂ ਪਾਤੀਆਂ ਤੇ ਇਹਦੀਆਂ, ਐਨ ਬਿਲਕੁਲ ਓਕੇ ਬਣਾ ਤਿਆ, ਕੋਈ ਲੀਕੇਜ ਨਹੀਂ, ਕੋਈ ਕੁਛ ਨਹੀਂ। ਚੈੱਕ ਵੀ ਕਰ ਲਿਆ ਆਪਾਂ ਨਾ, ਐਨ ਸਹੀ ਚੱਲਦਾ। ਬਾਹਰ ਹੀ ਉਰੇ ਆਪਣੇ ਬਾੜੇ 'ਚ ਕਰਿਆ ਚੈੱਕ, ਉਰੇ ਕਰਿਆ ਸੀਗਾ ਚੈੱਕ, ਆ ਦੇਖੋ, ਉਰੇ ਚੈੱਕ ਕਰ ਲਿਆ, ਐਨ ਬਰੀਕ ਕਰਦਾ, ਚੈੱਕ ਕਰ ਲਿਆ ਆਪਣਾ।